The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
30 ਦਸੰਬਰ 2024 ਦਿਨ ਸੋਮਵਾਰ, ਪੋਹ ਮਹੀਨੇ ਦੀ 17 ਤਰੀਕ ਹੈ ਜੀ। ਸੈਮੀਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਸਰੀ ਦੇ ਵਿੱਚ ਜਿਹੜੀ ਗੋਲੀ ਚੱਲੀ ਆ ਐਤਵਾਰ ਤੜਕੇ, ਉਹਦੇ ਬਾਰੇ ਕੀ ਗੱਲਬਾਤ ਆ, ਤੇ ਜਿਹੜੀ ਅਮਰੀਕਾ ਦੇ ਵਿੱਚ ਭਾਰਤੀਆਂ ਅਤੇ ਗੋਰਿਆਂ ਵਿਚਾਲੇ ਜਿਹੜੀ ਸ਼ਬਦੀ ਜੰਗ ਚੱਲ ਰਹੀ ਆ, ਉਹ ਕਿੱਥੇ ਕੁ ਤੱਕ ਪਹੁੰਚੀ ਆ। ਚੀਨ ਦੀ ਗੱਲ ਕਰਾਂਗੇ। ਚੀਨ ਨੇ ਜਿਹੜੇ ਨੱਪੇ ਹੋਏ ਭਾਰਤੀ ਇਲਾਕੇ ਆ, ਉਹਨਾਂ ਵਿੱਚ ਦੋ ਕਾਉਂਟੀਜ਼ ਬਣਾਉਣ ਦਾ ਐਲਾਨ ਕਰ ਦਿੱਤਾ ਆ। ਹਾਲਾਂਕਿ ਭਾਰਤੀ ਦਾਅਵਾ ਇਹ ਕਰਦੇ ਸੀਗੇ ਕਿ ਸਾਡਾ ਆਪਸੀ ਤਣਾਅ ਜਿਹੜਾ ਆ ਉਹ ਘਟ ਰਿਹਾ ਆ। ਅਮਰੀਕਾ ਪਹੁੰਚੇ ਭਾਰਤੀ ਵਿਦੇਸ਼ ਮੰਤਰੀ ਜੈ ਸ਼ੰਕਰ, ਹਫ਼ਤਾ ਹੋ ਗਿਆ ਉਹਨਾਂ ਨੂੰ, ਹਾਲੇ ਤੱਕ ਟਰੰਪ ਨੇ ਮਿਲਣ ਦਾ ਸਮਾਂ ਨਹੀਂ ਦਿੱਤਾ। ਇਸ ਤੋਂ ਬਾਅਦ Punjab ਦੀ ਗੱਲ ਕਰਾਂਗੇ, ਜਿੱਥੇ ਬਾਬਾ ਬਖਸ਼ੀਸ਼ ਸਿੰਘ ਹੋਣਾਂ ਦੇ ਉੱਤੇ ਹਮਲਾ ਹੋਇਆ। ਇਹ ਹਮਲੇ, ਇਹਨਾਂ ਦੇ ਪਿੱਛੇ ਹੱਥ ਕਿਹਦਾ ਆ ਤੇ ਇਹਨੂੰ ਕਿਸ ਤਰੀਕੇ ਸਮਝਣਾ ਪੈਣਾ, ਇਹਦੇ ਬਾਰੇ ਆਪਾਂ ਵਿਸਥਾਰ 'ਚ ਗੱਲ ਕਰਾਂਗੇ। ਤੇ ਨਾਲੇ ਗੱਲ ਕਰਾਂਗੇ Punjab ਬੰਦ ਦੀ, ਜੋ ਕਿ ਕਿਸਾਨ ਆਗੂਆਂ ਵੱਲੋਂ ਸੱਦਾ ਦਿੱਤਾ ਗਿਆ ਸੀਗਾ, ਅਗਾਂਹ ਕੀ ਹੋ ਸਕਦਾ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਸੂਬੇ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਐਕਸ਼ਨ ਸਿਟੀ ਸਰੀ ਤੋਂ, ਜਿੱਥੇ ਕਿ ਐਤਵਾਰ ਸਵੇਰੇ ਤਕਰੀਬਨ 2:30 ਵਜੇ ਗੋਲੀਆਂ ਚੱਲੀਆਂ। ਸਰੀ ਪੁਲਿਸ ਵੱਲੋਂ ਮਿਲੀ ਜਾਣਕਾਰੀ ਮੁਤਾਬਕ 132 ਸਟਰੀਟ ਅਤੇ 85 ਐਵਨਿਊ ਤੇ ਮੌਜੂਦ ਇੱਕ ਪੱਬ, ਉਹਦੇ ਬਾਹਰ ਇਹ ਗੋਲੀਆਂ ਚੱਲੀਆਂ। ਇਹ ਪੱਬ ਪਹਿਲਾਂ ਲੰਮਾ ਸਮਾਂ ਜਿਹੜਾ ਕਿ ਇੱਕ ਮੁੱਖ ਧਾਰਾ ਦਾ ਪੱਬ ਰਿਹਾ। ਕੁਝ ਦੇਰ ਹੋਇਆ ਇਹ ਇੱਕ Punjabi ਪੱਬ ਦੇ ਵਿੱਚ ਤਬਦੀਲ ਹੋ ਗਿਆ। ਇੱਥੇ ਬਹੁਤ ਸਾਰੇ Punjabi ਨੌਜਵਾਨ ਮੁੰਡੇ ਕੁੜੀਆਂ, ਖਾਸ ਕਰਕੇ ਜਿਹੜੇ ਕਿ Punjab ਤੋਂ ਆਏ ਆ, ਇੱਥੇ ਇਕੱਠੇ ਹੁੰਦੇ ਆ। ਵੀਕਐਂਡ ਦੇ ਉੱਤੇ ਕਾਫੀ ਭਰਦਾ। ਇਹਦੇ ਬਾਹਰ ਦੋ ਧੜਿਆਂ ਦੀ ਲੜਾਈ ਹੋਈ ਆ, ਉਸ ਤੋਂ ਬਾਅਦ ਵਿੱਚ ਗੋਲੀ ਚਲਾਈ ਗਈ ਆ। ਇਸ ਗੋਲੀਬਾਰੀ ਦੇ ਵਿੱਚ ਦੋ ਜਣੇ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਸਖਤ ਜ਼ਖਮੀ ਹਾਲਤ ਵਿੱਚ ਹਸਪਤਾਲ ਪਹੁੰਚਾਇਆ ਗਿਆ ਤੇ ਹੁਣ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਸਿਹਤ ਜਿਹੜੀ ਆ ਠੀਕ ਆ, ਉਹਨਾਂ ਦੀ ਹਾਲਤ ਖਤਰੇ ਚੋਂ ਬਾਹਰ ਆ। ਤੇ ਮੌਕੇ ਦੇ ਉੱਤੇ ਦੋ Punjabi ਮੁੰਡੇ ਗੱਡੀ ਵਿੱਚ ਭੱਜਦੇ ਵੀ ਪੁਲਿਸ ਮੁਤਾਬਕ ਕੁਝ ਚਸ਼ਮਦੀਦ ਗਵਾਹਾਂ ਨੇ ਦੇਖੇ ਆ। ਉਹਨਾਂ ਨੂੰ ਲੱਭਣ ਦੀਆਂ, ਚਾਰਜ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਆ। ਸੋ ਸਰੀ ਦੇ ਵਿੱਚ ਜਿਹੜੀ ਆ ਗੋਲੀ ਅਖੀਰ ਤੱਕ ਇਸ ਸਾਲ ਦੇ ਆਪਾਂ ਕਹਿ ਸਕਦੇ ਹਾਂ ਵੀ ਚੱਲਦੀ ਰਹੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ। ਅਮਰੀਕਾ ਦੇ ਵਿੱਚ ਭਾਰਤੀ ਮੂਲ ਦੇ ਬਹੁਤ ਸਾਰੇ ਫਿਰਕੇ ਜਿਹੜੇ ਆ ਲੰਮੇ ਸਮੇਂ ਤੋਂ ਵਸ ਰਹੇ ਆ, ਜਿਨ੍ਹਾਂ ਦੇ ਵਿੱਚ ਗੁਜਰਾਤੀਆਂ ਦੀ ਗੱਲ ਕਰ ਲਈਏ, ਤਾਮਿਲਾਂ ਦੀ ਗੱਲ ਕਰ ਲਈਏ, ਤਾਂ ਇਹ ਕਈ ਦਹਾਕਿਆਂ ਤੋਂ ਉੱਥੇ ਵਪਾਰ ਵੀ ਕਰਦੇ ਆ, ਉੱਥੇ ਰਹਿੰਦੇ ਵੀ ਆ ਤੇ ਇਹਨਾਂ ਦਾ ਜਿਹੜਾ ਅਕਸ ਆ ਉੱਥੇ ਮੋਟੇ ਤੌਰ ਦੇ ਉੱਤੇ ਵਪਾਰੀਆਂ ਵਾਲਾ ਆ, ਪੈਸੇ ਧੇਲੇ ਵਾਲਿਆਂ ਵਾਲਾ ਆ, ਸਤਿਕਾਰਯੋਗ ਆ। ਪਰ ਹੁਣ ਕੀ ਹੋਇਆ ਕਿ ਪਿਛਲੇ 10 ਸਾਲਾਂ ਤੋਂ ਜਦੋਂ ਦਾ ਮੋਦੀ ਦਾ ਰਾਜ ਆਇਆ, RSS ਨੇ, ਹਿੰਦੂਤਵੀ ਜਥੇਬੰਦੀਆਂ ਨੇ ਪੂਰੀ ਦੁਨੀਆ ਦੇ ਵਿੱਚ ਖੰਭ ਖਿਲਾਰੇ ਆ। ਉਸ ਤੋਂ ਬਾਅਦ ਇਹ ਅਮਰੀਕਾ ਦੇ ਵਿੱਚ ਵੀ ਜਿਹੜਾ ਆ ਉਹ ਆਪਣੀ ਲੌਬੀ ਸਰਗਰਮ ਕੀਤੀ ਆ ਤੇ ਜਿਹੜਾ ਆਪਣਾ ਤਿੱਖਾਪਣ ਆ ਉਹ ਦਿਖਾਉਣਾ ਸ਼ੁਰੂ ਕੀਤਾ। ਉਹ ਜਿਹੜਾ ਤਿੱਖੇਪਣ ਦਾ ਹੁਣ ਉਲਟਾ ਅਸਰ ਹੋਣਾ ਸ਼ੁਰੂ ਹੋ ਗਿਆ। ਸੋ ਜਿਹੜੀਆਂ ਹੁਣ ਬੀਤੇ ਵਿੱਚ ਕਾਰਵਾਈਆਂ ਕੀਤੀਆਂ ਹੋਈਆਂ ਆ, ਉਹਦੇ ਅੰਜਾਮ ਹੁਣ ਦੇਖਣ ਨੂੰ ਮਿਲ ਰਹੇ ਆ। H1B visa, ਜਿਹਨੂੰ ਕਿ ਆਪਾਂ ਵਰਕ ਪਰਮਿਟ ਵੀਜ਼ਾ ਕਹਿ ਦਿੰਦੇ ਆ, ਉਹਨੂੰ ਲੈ ਕੇ ਪਿਛਲੇ ਤਕਰੀਬਨ ਇੱਕ ਹਫ਼ਤੇ ਤੋਂ, ਕ੍ਰਿਸਮਸ ਵਾਲੇ ਦਿਨ ਤੋਂ ਅਮਰੀਕਾ ਦੇ ਵਿੱਚ ਇੱਕ ਲੰਮੀ ਬਹਿਸ ਛਿੜੀ ਹੋਈ ਆ, ਜਿਹੜੀ ਕਿ ਬਹੁਤ ਹੁਣ ਨੀਵੇਂ ਪੱਧਰ ਤੇ ਜਾ ਚੁੱਕੀ ਆ, ਜਿੱਥੇ ਇੱਕ ਪਾਸੇ ਭਾਰਤੀ ਆ ਉਹ ਗੋਰਿਆਂ ਬਾਰੇ, ਅਮਰੀਕਾ ਬਾਰੇ ਬਹੁਤ ਹੀ ਗਲਤ ਟਿੱਪਣੀਆਂ ਕਰ ਰਹੇ ਆ, ਅਵਾ ਤਵਾ ਬੋਲ ਰਹੇ ਆ, ਉੱਥੇ ਉਹਨਾਂ ਦੇ ਜਵਾਬ ਦੇ ਵਿੱਚ ਜਿਹੜੇ ਗੋਰੇ ਅਮਰੀਕਨ ਉਹ ਭਾਰਤੀਆਂ ਬਾਰੇ, ਇਹਨਾਂ ਦੇ ਕੱਪੜਿਆਂ ਬਾਰੇ, ਖਾਣ ਪੀਣ ਬਾਰੇ, ਇਹਨਾਂ ਦੀ ਸੋਚ ਬਾਰੇ, ਇਹਨਾਂ ਦੀ ਦਿੱਖ ਬਾਰੇ ਅਤੇ ਇੱਥੋਂ ਤੱਕ ਕਿ ਭਾਰਤੀਆਂ ਦੇ ਹਿੰਦੂ ਧਰਮ ਵਿਚਲੇ ਦੇਵੀ ਦੇਵਤਿਆਂ ਬਾਰੇ ਬਹੁਤ ਹੀ ਜ਼ਿਆਦਾ ਨੀਵੇਂ ਪੱਧਰ ਦੀਆਂ ਟਿੱਪਣੀਆਂ ਕਰ ਰਹੇ ਆ। ਸੋ ਜਿਹੜੀ ਆਪਸੀ ਲੜਾਈ ਹਿੰਦੂਤਵੀਆਂ ਅਤੇ ਅਮਰੀਕਨ ਨੈਸ਼ਨਲਿਸਟਾਂ ਵਿਚਾਲੇ ਚੱਲ ਰਹੀ ਆ, ਇਹਦੇ ਕਾਰਨ ਜਿਹੜੇ ਭਲੇ ਮਾਨਸ ਆਮ ਹਿੰਦੂ ਪਰਿਵਾਰ ਆ ਉਹ ਖੱਜਲ ਖੁਆਰ ਹੋ ਰਹੇ ਆ ਤੇ ਜ਼ਲੀਲ ਵੀ ਹੋ ਰਹੇ ਆ। ਸੋ ਇਹ ਕਾਫੀ ਜਿਹੜਾ ਕੰਮ ਜਿਹੜਾ ਜੀ ਉਹ ਵਧਿਆ ਹੋਇਆ ਆ। ਸੋ ਇਹ ਹਿੰਦੂਤਵੀ ਵਿਚਾਰਧਾਰਾ ਦਾ ਅਮਰੀਕਾ ਦੇ ਵਿੱਚ ਜਿਹੜਾ ਪ੍ਰਭਾਵ ਸੀਗਾ, ਪ੍ਰਚਾਰ ਤੇ ਪ੍ਰਸਾਰ ਸੀਗਾ, ਉਹ ਹੁਣ ਪੁੱਠਾ ਪੈਣ ਲੱਗਾ। ਪਿਛਲੇ ਸਾਲਾਂ ਤੱਕ ਆਪਾਂ ਦੇਖਿਆ ਕਿ ਇਹ ਇੱਥੇ ਜਿਹੜੇ ਹਿੰਦੂਤਵੀ ਸੀਗੇ ਆਪਣੇ ਗੋਹੇ ਨੂੰ, ਗਊ ਮੂਤ ਨੂੰ ਪ੍ਰਮੋਟ ਕਰਦੇ ਰਹੇ ਆ, ਇਹਦੀਆਂ ਵਿਸ਼ੇਸ਼ਤਾਵਾਂ ਵਾਸਤੇ ਫੋਟੋਆਂ, ਵੀਡੀਓ ਜਾਰੀ ਕਰਦੇ ਰਹੇ ਆ। ਉਹੀ ਮਟੀਰੀਅਲ ਜਿਹੜਾ ਹੁਣ ਗੋਰੇ ਰਾਸ਼ਟਰਵਾਦੀ ਆ ਉਹ ਇਹਨਾਂ ਦੇ ਉਲਟ ਆਪਣੇ ਰਵਾਇਤੀ ਮੀਡੀਆ ਦੇ ਉੱਤੇ, ਰਵਾਇਤੀ ਸੋਸ਼ਲ ਮੀਡੀਆ ਦੇ ਉੱਤੇ ਵਰਤ ਰਹੇ ਆ ਜੀ। ਸੋ ਇਹ ਜਿਹੜਾ ਵਿਵਾਦ ਆ ਵਿਵੇਕ ਰਾਮਾਸਵਾਮੀ ਦੇ ਇੱਕ ਟਵੀਟ ਤੋਂ ਸ਼ੁਰੂ ਹੋਇਆ ਸੀਗਾ, ਜਿਹੜੇ ਕਿ ਭਾਰਤੀ ਮੂਲ ਦੇ ਆ, ਅਮਰੀਕਾ ਦੇ ਵਿੱਚ ਟਰੰਪ ਪ੍ਰਸ਼ਾਸਨ ਵੱਲੋਂ ਸਲਾਹਕਾਰ ਲਏ ਗਏ ਐਲਨ ਮਸਕ ਦੇ ਨਾਲ। ਜਿਹੜਾ ਉਹਨਾਂ ਦਾ ਟਵੀਟ ਸੀਗਾ ਉਹਦੇ ਵਿੱਚ ਜਿਹੜੀ ਸ਼ਬਦਾਵਲੀ ਵਰਤੀ ਗਈ ਸੀ ਉਹ ਤਕਰੀਬਨ ਅਮਰੀਕਨਾਂ ਨੂੰ ਇਹ ਸੁਨੇਹਾ ਦਿੰਦੀ ਸੀ ਵੀ ਜਿਹੜਾ ਐਵਰੇਜ ਅਮਰੀਕਨ ਆ ਉਹ ਲੇਜ਼ੀ ਹੋ ਚੁੱਕਾ, ਸੁਸਤ ਆ, ਉਹ ਭਾਰਤੀਆਂ ਦਾ ਮੁਕਾਬਲਾ ਕਰਨ ਦੇ ਸਮਰੱਥ ਨਹੀਂ ਹੈਗਾ, ਇਸੇ ਕਰਕੇ ਅਮਰੀਕਾ ਥੱਲੇ ਨੂੰ ਜਾ ਰਿਹਾ ਆ। ਸੋ ਇਸ ਗੱਲ ਦਾ ਅਮਰੀਕਨ ਗੋਰੇ ਰਾਸ਼ਟਰਵਾਦੀਆਂ ਨੇ ਬਹੁਤ ਬੁਰਾ ਮਨਾਇਆ ਤੇ ਉਹ ਇੱਕ ਪੂਰੀ ਜਥੇਬੰਦਕ ਪਹੁੰਚ ਲੈ ਕੇ ਭਾਰਤੀਆਂ ਨੂੰ ਨਿਸ਼ਾਨਾ ਬਣਾ ਰਹੇ ਆ। ਤੇ ਅਮਰੀਕਾ ਦੇ ਵਿੱਚ ਇਹ ਕੰਮ ਜਿਹੜਾ ਵੱਧਦਾ ਜਾ ਰਿਹਾ ਆ। ਮੁਲਕ ਦੀ, ਭਾਰਤ ਦੀ ਵਿਦੇਸ਼ ਨੀਤੀ ਪਹਿਲਾਂ ਹੀ ਅਮਰੀਕਾ ਦੇ ਵਿੱਚ ਕਟਹਿਰੇ 'ਚ ਆ ਤੇ ਹੁਣ ਭਾਰਤੀ ਮੂਲ ਦੇ ਲੋਕ ਵੀ ਕਟਹਿਰੇ ਵਿੱਚ ਆ ਰਹੇ ਆ। ਕਮਾਲ ਦੀ ਗੱਲ ਇਹ ਹੈ ਕਿ ਇਹਨਾਂ ਹਿੰਦੂਤਵੀਆਂ ਨੇ ਤਕਰੀਬਨ ਪਿਛਲਾ ਸਾਰਾ ਸਾਲ ਹੀ Canada ਵਿਚਲੇ ਜਿਹੜੇ ਗੋਰੇ ਰਾਸ਼ਟਰਵਾਦੀ ਆ ਉਹਨਾਂ ਦੇ ਨਾਲ ਰਲ ਕੇ ਸਿੱਖਾਂ ਨੂੰ ਭੰਡਣ ਵਾਸਤੇ ਲਾਇਆ। ਸਿੱਖਾਂ ਦੀ ਦਸਤਾਰ ਬਾਰੇ, ਸਿੱਖਾਂ ਦੇ ਕਕਾਰਾਂ ਬਾਰੇ, ਟਿਮ ਹੌਰਟਨ ਦੇ ਨਾਲ ਸਿੱਖਾਂ ਨੂੰ ਮੇਲ ਕੇ ਬਹੁਤ ਹੀ ਨੀਵੇਂ ਪੱਧਰ ਦੀਆਂ ਟਿੱਪਣੀਆਂ ਜਿਹੜੀਆਂ ਉਹ ਕੀਤੀਆਂ ਇਹਨਾਂ ਨੇ। ਹੁਣ ਉਹੀ ਬੰਦੇ ਜਿਹੜੇ ਇੱਥੇ ਟਿੱਪਣੀਆਂ ਕਰਦੇ ਸੀਗੇ, ਮਖੌਲ ਉਡਾਉਂਦੇ ਸੀਗੇ, ਉਹਨਾਂ ਨਾਲ ਜਦੋਂ ਅਮਰੀਕਾ ਦੇ ਵਿੱਚ ਸਾਰਾ ਕੁਝ ਹੋ ਰਿਹਾ ਆ ਤਾਂ ਆਪਣੀ ਵਾਰੀ ਹੁਣ ਰੋਣ ਪਿੱਟਣ ਪਾ ਕੇ ਬੈਠੇ ਆ। ਚੰਗੀ ਗੱਲ ਇਹ ਆ ਕਿ ਸਿੱਖ ਸਾਰੇ ਮਾਮਲੇ ਵਿੱਚੋਂ ਬਾਹਰ ਆ, ਉਹ ਅੱਡ ਤੌਰ ਤੇ ਕਹਿ ਰਹੇ ਆ ਕਿ ਅਸੀਂ ਭਾਰਤੀ ਨਹੀਂ ਹੈਗੇ, ਅਸੀਂ ਸਿੱਖ ਆ, ਜਾਂ ਅਸੀਂ ਸਿੱਖ ਅਮਰੀਕਨ ਆ, ਜਾਂ ਅਸੀਂ ਸਿੱਖ ਕੈਨੇਡੀਅਨ ਆ, ਅਸੀਂ Punjab ਦੇ ਨਾਲ ਸੰਬੰਧ ਰੱਖਦੇ ਆ, ਸਾਡਾ ਭਾਰਤ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਸੋ ਜਿਹੜਾ ਆਪਾਂ ਇੱਕ ਤਰੀਕੇ ਨਾਲ ਇਹ ਕਹਿ ਸਕਦੇ ਹਾਂ ਕਿ ਅਮਰੀਕਾ ਦੇ ਵਿੱਚ ਇਸ ਵੇਲੇ ਸੰਘੀਆਂ ਦੇ ਨਾਲ, ਹਿੰਦੂਤਵੀਆਂ ਦੇ ਨਾਲ ਲਗਭਗ ਉਹੀ ਸਲੂਕ ਹੋ ਰਿਹਾ ਜਿਹੜਾ ਸਲੂਕ ਇਹ ਭਾਰਤ ਵਿੱਚ ਘੱਟ ਗਿਣਤੀਆਂ ਦੇ ਨਾਲ ਤੇ ਆਪਣੇ ਵਿਰੋਧੀਆਂ ਦੇ ਨਾਲ ਕਰਦੇ ਆ। ਸੋ ਗੱਲ ਕਾਫੀ ਵੱਧਦੀ ਜਿਹੜੀ ਜਾ ਰਹੀ ਆ। ਸੋ ਜਿਹੜੀ ਨਫ਼ਰਤ ਆਪੇ ਫੈਲਾਈ ਸੀਗੀ ਹੋਰਾਂ ਦੇ ਉਲਟ, ਉਹ ਨਫ਼ਰਤ ਆਪੇ ਹੀ ਹੁਣ ਪੁੱਠੀ ਪੈ ਗਈ ਆ। ਆਪਣੀ ਕਨੈਣ, ਆਪਣੀ ਦਵਾਈ ਜਿਹੜੀ ਆ ਕੌੜੀ ਆਪੇ ਖਾਣ ਲਈ ਮਜਬੂਰ ਹੋ ਗਏ ਆ। ਇਸ ਦੇ ਨਾਲ ਹੀ ਅਮਰੀਕਾ ਦੀ ਗੱਲ ਕਰੀਏ ਤਾਂ ਭਾਰਤ ਦੇ ਜਿਹੜੇ ਵਿਦੇਸ਼ ਮੰਤਰੀ ਨੇ ਐਸ ਜੈਸ਼ੰਕਰ, ਉਹ ਇਸ ਵੇਲੇ ਵਾਸ਼ਿੰਗਟਨ DC ਆ ਕੇ ਪਧਾਰੇ ਹੋਏ ਆ। ਉਹਨਾਂ ਨੂੰ ਆ ਕੇ ਇੱਥੇ ਬੈਠਿਆਂ ਨੂੰ ਹਫ਼ਤਾ ਹੋ ਗਿਆ ਆ ਤੇ ਟਰੰਪ ਨੇ ਹਜੇ ਤੱਕ ਉਹਨਾਂ ਨੂੰ ਮਿਲਣ ਵਾਸਤੇ ਸਮਾਂ ਨਹੀਂ ਦਿੱਤਾ। ਸੋ ਐਸ ਜੈਸ਼ੰਕਰ ਜਿਹੜੇ ਕਿ ਭਾਰਤ ਦੇ ਵੱਡੇ ਅਧਿਕਾਰੀ ਆ, ਉਹ ਅਕਸਰ ਪਹਿਲਾਂ ਜਦੋਂ ਵੀ ਇੱਥੇ ਆਉਂਦੇ ਹੁੰਦੇ ਸੀਗੇ ਤਾਂ ਅਜੀਤ ਡੋਵਲ ਉਹਨਾਂ ਦੇ ਨਾਲ ਆਉਂਦੇ ਹੁੰਦੇ ਸੀਗੇ, ਪਰ ਹੁਣ ਜਿਹੜੇ ਹਾਲਾਤ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਅਮਰੀਕਾ ਨੇ ਪੰਨੂ ਕਤਲ ਸਾਜ਼ਿਸ਼ ਮਾਮਲੇ ਵਿੱਚ ਡੋਵਲ ਦਾ ਵੀ ਨਾਂ ਲਿਆ ਹੋਇਆ, ਇਹਨਾਂ ਨੂੰ ਡਰ ਹੈਗਾ ਇਸ ਜੈਸ਼ੰਕਰ ਨੂੰ ਵੀ ਕਿਤੇ ਇਹ ਗੱਲ ਨਾ ਹੋਵੇ ਕਿ ਅਮਰੀਕਾ ਵਾਲੇ ਮਾਮਲੇ ਦੇ ਵਿੱਚ ਡੋਵਲ ਵੀ ਜਿਹੜਾ ਅੜਿੱਕੇ ਆ ਜਾਵੇ ਤੇ ਅਮਰੀਕਾ ਆਏ ਅਜੀਤ ਡੋਵਲ ਨੂੰ ਇੱਥੇ ਕਿਤੇ ਅਮਰੀਕਾ ਵਾਲੇ ਬਿਠਾ ਨਾ ਲੈਣ, ਇਸ ਕਰਕੇ ਇਕੱਲੇ ਆ ਗਏ ਆ। ਸੋ ਇਹ ਕਿਸੇ ਮੁਲਕ ਦਾ ਵਿਦੇਸ਼ ਮੰਤਰੀ ਅਮਰੀਕਾ ਦੇ ਵਿੱਚ ਇੱਕ ਹਫ਼ਤਾ ਹੋ ਗਿਆ ਹੋਵੇ, ਇੱਕ ਬਹੁਤ ਵੱਡੀ ਗੱਲ ਆ। ਸੋ ਮਜ਼ਾਕ ਉਡਾਇਆ ਜਾ ਰਿਹਾ ਕਿ ਐਸ ਜੈਸ਼ੰਕਰ ਹੁਣੀ ਮੋਦੀ ਵਾਸਤੇ ਟਰੰਪ ਦੇ ਸਮਾਗਮ ਦਾ ਸੱਦਾ ਪੱਤਰ ਲੈਣ ਲਈ ਪਹੁੰਚੇ ਹੋਏ ਆ। 20 ਜਨਵਰੀ 2025 ਨੂੰ ਟਰੰਪ ਨੇ ਸਹੁੰ ਚੁੱਕ ਸਮਾਗਮ ਰੱਖਿਆ ਹੋਇਆ। ਇਹਦੇ ਵਾਸਤੇ ਦੁਨੀਆ ਦੇ ਵੱਡੇ ਵੱਡੇ ਆਗੂਆਂ ਨੂੰ ਸੱਦੇ ਪੱਤਰ ਭੇਜੇ ਗਏ ਆ। Canada ਦੇ ਵਿੱਚ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਉਹਨਾਂ ਨੂੰ ਸੱਦੇ ਪੱਤਰ ਮਿਲੇ ਆ ਤੇ ਇੱਥੋਂ ਤੱਕ ਕਿ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਵੀ ਸੱਦਾ ਪੱਤਰ ਭੇਜਿਆ ਹੋਇਆ, ਪਰ ਅੱਜ ਦੀ ਤਰੀਕ ਦੇ ਵਿੱਚ ਇਹ ਖਬਰਾਂ ਦੇਣ ਤੱਕ ਮੋਦੀ ਨੂੰ ਸੱਦਾ ਪੱਤਰ ਨਹੀਂ ਭੇਜਿਆ ਗਿਆ। ਸੋ ਜਿਹੜੇ ਲੋਕ ਮਜ਼ਾਕ ਉਡਾ ਰਹੇ ਆ ਕਿ ਜੈਸ਼ੰਕਰ ਨੂੰ ਸੱਦਾ ਪੱਤਰ ਲਿਆਉਣ ਵਾਸਤੇ ਭੇਜਿਆ ਗਿਆ ਆ, ਕਿਉਂਕਿ ਟਰੰਪ ਮਿਲ ਨਹੀਂ ਰਹੇ ਹੈਗੇ, ਉਹਨਾਂ ਦਾ ਕੋਈ ਪ੍ਰਸ਼ਾਸਨ ਜਿਹੜਾ ਸੱਦਾ ਪੱਤਰ ਫੜਾ ਨਹੀਂ ਰਿਹਾ, ਇਸ ਕਰਕੇ ਇੱਕ ਹਫ਼ਤੇ ਤੋਂ ਜੈਸ਼ੰਕਰ ਹੋਣਾਂ ਨੇ ਵਾਸ਼ਿੰਗਟਨ DC white house ਦੇ ਬਾਹਰ ਟਿਕਾਣਾ ਲਾਇਆ ਹੋਇਆ ਆ ਤਾਂ ਕਿ ਕਿਸੇ ਤਰੀਕੇ ਉਹ ਸੱਦਾ ਪੱਤਰ ਲੈ ਕੇ ਹੀ ਮੁੜਨ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਭਾਰਤ ਚੀਨ ਜਿਹੜਾ ਵਿਵਾਦ ਛਿੜਿਆ ਹੋਇਆ। ਹਾਲਾਂਕਿ ਪਿਛਲੇ 10 ਕੁ ਦਿਨਾਂ ਤੋਂ ਇਹ ਗੱਲਬਾਤ ਚੱਲ ਰਹੀ ਸੀਗੀ ਕਿ ਭਾਰਤ ਅਤੇ ਚੀਨ ਦੇ ਸੰਬੰਧ ਸੁਧਰ ਰਹੇ ਆ। ਭਾਰਤ ਸਰਕਾਰ ਵੱਲੋਂ, ਭਾਰਤੀ ਮੀਡੀਆ ਵੱਲੋਂ ਇਹ ਬਿਆਨ ਦਿੱਤੇ ਗਏ ਸੀਗੇ ਕਿ ਦੋਵੇਂ ਮੁਲਕ ਹਾਲਾਤ ਆਮ ਵਰਗੇ ਕਰਨ ਵਾਸਤੇ ਰਾਜ਼ੀ ਹੋ ਗਏ ਆ ਤੇ ਚੀਨੀ ਫੌਜਾਂ ਪਿੱਛੇ ਹਟ ਰਹੀਆਂ ਆ। ਪਰ ਜਦੋਂ ਆਪਾਂ ਗੱਲ ਕਰਦੇ ਹਾਂ ਮਾਹੌਲ ਦੀ ਜਾਂ ਤਾਜ਼ਾ ਘਟਨਾਵਾਂ ਦੀ ਤਾਂ ਅਜਿਹਾ ਪ੍ਰਤੀਤ ਨਹੀਂ ਹੋ ਰਿਹਾ। ਚੀਨ ਵੱਲੋਂ ਜਿਹੜਾ 38,000 ਸਕੁਏਅਰ ਕਿਲੋਮੀਟਰ ਇਲਾਕਾ ਜੰਮੂ ਕਸ਼ਮੀਰ ਦੇ ਉੱਪਰਲੇ ਪਾਸੇ ਨੱਪਿਆ ਹੋਇਆ, ਜਿਹਨੂੰ ਕਿ ਉਹ ਅਕਸਾਈ ਚਿੰਨ ਕਹਿੰਦੇ ਆ, ਤੇ ਉੱਥੇ ਦੋ ਨਵੀਆਂ ਕਾਉਂਟੀਜ਼ ਦਾ ਐਲਾਨ ਕਰ ਦਿੱਤਾ ਆ। ਆਪਣੇ Canada ਦੇ ਵਿੱਚ ਜਾਂ ਭਾਰਤ ਵਿੱਚ ਕਾਉਂਟੀਜ਼ ਦਾ ਸਿਸਟਮ ਹੈ ਨਹੀਂਗਾ। ਅਮਰੀਕਾ ਦੇ ਵਿੱਚ ਕਾਉਂਟੀਜ਼ ਕਾਫੀ ਪ੍ਰਚਲਿਤ ਨੇ, ਇਲਾਕੇ ਦਾ ਨਾਂ ਰੱਖ ਲੈਂਦੇ ਆ ਉਹ, ਤਹਿਸੀਲਾਂ ਕਹਿ ਲਓ ਇੱਕ ਤਰੀਕੇ ਦੀਆਂ। ਸੋ ਉਹ ਦੋ ਕਾਉਂਟੀਜ਼ ਜਿਹੜੀਆਂ ਆ ਭਾਰਤੀ ਇਲਾਕੇ ਦੇ ਵਿੱਚ ਬਣਾ ਦਿੱਤੀਆਂ ਗਈਆਂ ਆ। ਸੋ ਚੀਨ ਅਰੁਣਾਚਲ ਪ੍ਰਦੇਸ਼ ਜਿਹੜਾ ਕਿ ਨਾਰਥ ਈਸਟ ਦਾ ਸੂਬਾ ਆ, ਉਹਦੇ ਬਾਰੇ ਵੀ ਲਗਾਤਾਰ ਇਹੀ ਕਹਿ ਰਿਹਾ ਕਿ ਇਹ ਸਾਡਾ ਜਿਹੜਾ ਸੂਬਾ ਆ, ਇੱਥੋਂ ਦੇ ਲੋਕਾਂ ਨੂੰ ਚੀਨ ਆਉਣ ਜਾਣ ਵਾਸਤੇ ਪਾਸਪੋਰਟ ਜਾਂ ਵੀਜ਼ੇ ਦੀ ਲੋੜ ਨਹੀਂ ਹੈਗੀ। ਸੋ ਚੀਨ ਵੱਲੋਂ ਜਿਹੜਾ ਨਵਾਂ ਨਕਸ਼ਾ ਜਾਰੀ ਕੀਤਾ ਗਿਆ ਆਪਣਾ, ਉਹਨੇ ਭਾਰਤੀ ਨਕਸ਼ੇ ਦਾ ਹੁਲੀਆ ਵਿਗਾੜ ਦਿੱਤਾ ਆ। ਦੂਜੇ ਪਾਸੇ ਭਾਰਤ ਦੇ 8 ਉੱਤਰ ਪੂਰਬੀ ਸੂਬੇ ਨਾਰਥ ਈਸਟ ਦੇ, ਜਿਨ੍ਹਾਂ ਵਿੱਚ ਸਿੱਕਮ, ਮੇਘਾਲਿਆ, ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਅਸਾਮ, ਮਨੀਪੁਰ, ਤ੍ਰਿਪੁਰਾ ਤੇ ਮਿਜ਼ੋਰਮ ਜਿਹੜੇ ਆ, ਉਹਨਾਂ ਨੂੰ ਨੱਪਣ ਦੀਆਂ ਤਿਆਰੀਆਂ ਵੀ ਹੋ ਰਹੀਆਂ ਆ। ਸਿਲੀਗੁੜੀ ਕੋਰੀਡੋਰ ਜਿਹੜਾ ਕਿ ਸਿੱਕਮ ਤੋਂ ਥੱਲੇ ਨੂੰ ਪੈਂਦਾ, ਜਿਹਨੂੰ ਚਿਕਨ ਨੈਕ ਦੇ ਨਾਂ ਨਾਲ ਜਾਣਿਆ ਜਾਂਦਾ, ਕਿਉਂਕਿ ਇਹ ਇਲਾਕਾ ਤਕਰੀਬਨ 20-22 ਕਿਲੋਮੀਟਰ ਜਿਹੜਾ ਆ ਉਹ ਚੌੜਾ ਆ ਤੇ ਉੱਥੋਂ ਸਿਰਫ 70 ਕਿਲੋਮੀਟਰ ਦੂਰ ਡੋਕਲਾਮ ਪੈਂਦਾ, ਜਿੱਥੇ ਕਿ ਆ ਕੇ ਚੀਨ ਦੀ ਫੌਜ ਵੀ ਬਹਿ ਗਈ ਆ ਤੇ ਉਹਨਾਂ ਨੇ ਆਪਣਾ ਇਨਫਰਾਸਟ੍ਰਕਚਰ ਵੀ ਬਹੁਤ ਤਕੜਾ ਬਣਾ ਲਿਆ। ਜਦੋਂ ਵੀ ਚਾਹਣ ਉਹ ਇਸ ਇਲਾਕੇ ਤੇ ਕਬਜ਼ਾ ਕਰਕੇ ਭਾਰਤ ਦੀਆਂ 8 ਸਟੇਟਾਂ ਨੂੰ ਮੁੱਖ ਭਾਰਤ ਨਾਲੋਂ ਤੋੜ ਸਕਦੇ ਆ।
ਸੋ ਵਿਵਾਦ ਘਟਣ ਦੀ ਬਜਾਏ ਜਿਹੜਾ ਵਧਦਾ ਜਾ ਰਿਹਾ। ਚੀਨ ਜਿਹੜਾ ਆ ਉਹ ਆਪਣੀ ਸੈਨਾ ਵੀ ਵਧਾ ਰਿਹਾ ਫੌਜ ਦੇ ਉੱਤੇ, ਆਪਣਾ ਜਿਹੜੀਆਂ ਇਨਫਰਾਸਟ੍ਰਕਚਰ ਆ ਉਹਦੇ ਵਿੱਚ ਵੀ ਵਾਧਾ ਕਰ ਰਿਹਾ, ਚਾਹੇ ਉਹ ਫੌਜੀ ਘਰ ਨੇ, ਚਾਹੇ ਹਵਾਈ ਜਹਾਜ਼ ਉਡਾਉਣ ਵਾਸਤੇ ਜਿਹੜੀਆਂ ਉਹ ਰਨਵੇ ਬਣਾਏ ਜਾ ਰਹੇ ਆ। ਦੂਜੇ ਪਾਸੇ ਭਾਰਤੀ ਜਿਹੜੇ ਆ ਉਹ ਗੱਲਾਂ ਕਰ ਰਹੇ ਆ ਤੇ ਬਦਲਾ ਲੈ ਰਹੇ ਆ। ਬਦਲਾ ਕਿੱਥੇ ਲੈਂਦੇ ਆ? ਫਿਲਮਾਂ ਦੇ ਵਿੱਚ। ਕਦੀ ਅਕਸ਼ੇ ਕੁਮਾਰ ਫਿਲਮ ਬਣਾਉਂਦਾ, ਕਦੀ ਸਨੀ ਦਿਓਲ ਫਿਲਮ ਬਣਾਉਂਦਾ, ਕਦੀ ਅਨੁਪਮ ਖੇਰ ਫਿਲਮ ਬਣਾਉਂਦਾ। ਸੋ ਉਸ ਫਿਲਮ ਦੇ ਵਿੱਚ ਚੀਨ ਤੋਂ ਬਦਲਾ ਲੈ ਲੈਂਦੇ ਆ, ਪਰ ਰਿਐਲਿਟੀ ਦੇ ਵਿੱਚ ਬਦਲਾ ਲੈਣ ਦੇ ਵਾਸਤੇ ਤਿਆਰ ਨਹੀਂ ਹੈਗੇ। ਉੱਥੇ ਚੀਨ ਬਦਲੇ ਲੈ ਰਿਹਾ ਜੀ। ਸੋ ਹੁਣ ਚੀਨ ਨਾਲ ਸਿੱਧਾ ਨਜਿੱਠਣ ਤੋਂ ਭੱਜ ਰਹੇ ਜਿਹੜੇ ਭਾਰਤੀ ਹੁਕਮਰਾਨ ਆ, ਉਹ ਬੁੱਤਾਂ ਦੀ ਰਾਜਨੀਤੀ ਖੇਡ ਰਹੇ ਆ। ਸੋ ਜਿਹੜਾ ਤਿੱਬਤ ਦਾ ਇਲਾਕਾ, ਲਦਾਖ ਦਾ ਇਲਾਕਾ ਆ, ਪੈਂਗੋਂਗ ਝੀਲ ਆ, ਉੱਥੇ ਮਰਾਠਾ ਹੁਕਮਰਾਨ ਸ਼ਿਵਾਜੀ ਦਾ ਬੁੱਤ ਭਾਰਤੀ ਫੌਜ ਵੱਲੋਂ ਲਾਇਆ ਗਿਆ ਆ। ਸ਼ਿਵਾਜੀ ਇੱਕ ਮਰਾਠਾ ਜਰਨੈਲ ਸੀਗਾ, ਉਹਦਾ ਬਹੁਤ ਸਤਿਕਾਰ ਆ, ਸਾਰੇ ਧਰਮਾਂ ਵਾਲੇ ਉਹਦਾ ਸਤਿਕਾਰ ਕਰਦੇ ਆ, ਕਿਉਂਕਿ ਇੱਕ ਵੱਡਾ ਯੋਧਾ ਹੋਇਆ ਉਹ ਉਸ ਇਲਾਕੇ ਦਾ। ਪਰ ਤਿੱਬਤ ਦੇ ਨਾਲ ਉਹਦਾ ਕੋਈ ਲਾਗਾ ਦੇਗਾ, ਕੋਈ ਲੈਣਾ ਦੇਣਾ ਜਿਹੜਾ ਆ ਉਹ ਨਹੀਂ ਆ। ਤਿੱਬਤ ਸਰਕਾਰੇ ਖਾਲਸਾ ਦਾ ਹਿੱਸਾ ਰਿਹਾ। ਸਰਕਾਰੇ ਖਾਲਸਾ ਮਤਲਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲ ਜੋਰਾਵਰ ਸਿੰਘ ਨੇ ਇਹ ਤਿੱਬਤ ਦਾ ਇਲਾਕਾ ਫਤਿਹ ਕਰਕੇ ਸਰਕਾਰੇ ਖਾਲਸਾ ਦੇ ਵਿੱਚ ਰਲਾਇਆ ਸੀਗਾ। ਇਸ ਥਾਂ ਦੇ ਉੱਤੇ ਤਿੱਬਤ ਅਤੇ ਸਰਕਾਰੇ ਖਾਲਸਾ ਦੇ ਵਿਚਾਲੇ ਇੱਕ ਸੰਧੀ ਹੋਈ ਸੀ, ਜਿਹਨੂੰ ਅੱਜ ਵੀ ਚਸ਼ੂਲ ਦੀ ਸੰਧੀ ਦੇ ਕਰਕੇ ਜਾਣਿਆ ਜਾਂਦਾ। ਵਾਜਪਾਈ ਸਰਕਾਰ ਵੇਲੇ ਜਦੋਂ ਚੀਨ ਤੱਕ ਇਤਰਾਜ਼ ਕੀਤਾ ਗਿਆ ਕਿ ਇਹ ਤਿੱਬਤ ਦਾ ਇਲਾਕਾ ਸਾਡਾ ਆ, ਸਾਨੂੰ ਵਾਪਸ ਮੋੜਿਆ ਜਾਵੇ, ਤਾਂ ਉਸ ਵੇਲੇ ਦੇ ਜਿਹੜੇ ਰਾਸ਼ਟਰਪਤੀ ਸੀ ਚੀਨ ਦੇ, ਉਹਨਾਂ ਨੇ ਇਹੀ ਜਵਾਬ ਦਿੱਤਾ ਸੀਗਾ ਵੀ ਇਹ ਸਾਡੀ ਸੰਧੀ ਜਿਹੜੀ ਆ ਉਹ ਸਰਕਾਰੇ ਖਾਲਸਾ ਦੇ ਨਾਲ ਹੋਈ ਹੋਈ ਆ, ਤੇ ਜੇਕਰ ਕੋਈ ਗੱਲਬਾਤ ਹੋਊਗੀ, ਚੀਨ ਕਰਨੀ ਚਾਹੂਗਾ, ਤਾਂ ਉਹ ਸਰਕਾਰੇ ਖਾਲਸਾ ਦੇ ਨਾਲ ਹੀ ਕਰੂਗਾ, ਤੁਹਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈਗਾ। ਸੋ ਚੀਨ ਹੁਣ ਜਿਹੜਾ ਆ ਇਹ ਗੱਲਬਾਤ ਕਰਕੇ ਰਾਜ਼ੀ ਨਹੀਂ ਹੈਗਾ। ਸੋ 2014 ਤੋਂ ਬਾਅਦ ਚੀਨ ਨੂੰ ਹਜ਼ਾਰਾਂ ਵਰਗ ਕਿਲੋਮੀਟਰ ਇਲਾਕਾ ਛੱਡਣ ਵਾਲੇ ਭਾਰਤੀ ਹੁਕਮਰਾਨ ਉੱਥੇ ਹੁਣ ਬੁੱਤ ਲਾ ਕੇ ਸ਼ਾਇਦ ਉਹਨਾਂ ਨੂੰ ਡਰਾਉਣਾ ਚਾਹੁੰਦੇ ਆ, ਪਰ ਉਹ ਭੁੱਲਦੇ ਆ ਕਿ ਬੁੱਤਾਂ ਦੇ ਨਾਲ, ਮੰਤਰਾਂ ਦੇ ਨਾਲ ਫੌਜਾਂ ਜਿਹੜੀਆਂ ਨਹੀਂ ਡਰਦੀਆਂ ਹੁੰਦੀਆਂ, ਉਹਨਾਂ ਨੂੰ ਕਰਾਰੇ ਹੱਥੀਂ ਸਿੱਝਣਾ ਪੈਂਦਾ ਆ। ਸੋ ਗੱਲ ਕੀ ਹੈ ਜੀ ਬਈ ਉੱਥੇ ਜੇ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਦਾ ਜਾਂ ਜਨਰਲ ਜੋਰਾਵਰ ਸਿੰਘ ਦਾ ਬੁੱਤ ਲੱਗਦਾ ਤਾਂ ਦਸਤਾਰ ਦੀ, ਪੱਗ ਦੀ ਮਹਾਨਤਾ ਹੋਣੀ ਸੀ, ਚੜ੍ਹਾਈ ਹੋਣੀ ਸੀ, ਜਿਹੜੀ ਕਿ ਇਹਨਾਂ ਨੂੰ ਸਿਖਾਉਂਦੀ ਨਹੀਂ ਹੈਗੀ। ਤਾਜ਼ਾ ਦੋ ਮਿਸਾਲਾਂ ਹੋਰ ਮਿਲੀਆਂ ਜਿੱਥੇ ਕਿ ਦਸਤਾਰ ਦੀ ਮਹਾਨਤਾ ਨੂੰ ਰੋਲਣ ਦਾ ਯਤਨ ਇਹਨਾਂ ਵੱਲੋਂ ਕੀਤਾ ਗਿਆ। ਪਤਾ ਲੱਗਾ ਵੀ ਇਹ ਪੱਗ ਨੂੰ, ਦਸਤਾਰ ਨੂੰ ਨਫ਼ਰਤ ਕਿੰਨੀ ਕਰਦੇ ਆ। ਪਹਿਲੀ ਮਿਸਾਲ ਇਹ ਮਿਲੀ ਕਿ ਆਰਮੀ ਦਾ ਇੱਕ ਵੱਡਾ ਦਫ਼ਤਰ ਆ, ਉੱਥੇ ਇੱਕ ਬਹੁਤ ਵੱਡੀ ਤਸਵੀਰ ਜਿਹੜੀ ਆ ਲੱਗੀ ਹੋਈ ਸੀ, ਜਿਹਦੇ ਵਿੱਚ ਜਨਰਲ ਜਗਜੀਤ ਸਿੰਘ ਅਰੋੜਾ ਦਿਖਾਈ ਦੇ ਰਹੇ ਆ ਕਿ ਬੰਗਲਾਦੇਸ਼ ਦੇ ਪਾਕਿਸਤਾਨੀ ਜਿਹੜੇ ਉਸ ਵੇਲੇ ਦੇ ਜਰਨੈਲ ਸੀਗੇ ਜਨਰਲ ਨਿਆਜ਼ੀ, ਉਹ ਤੋਂ ਆਤਮ ਸਮਰਪਣ ਦੇ ਉੱਤੇ ਦਸਤਖਤ ਕਰਵਾ ਰਹੇ ਆ।
ਤੇ ਉਹ ਤਸਵੀਰ ਜਿਹੜੀ ਆ ਹੁਣ ਤੱਕ ਇਸ ਦਫ਼ਤਰ ਦਾ ਹਿੱਸਾ ਰਹੀ ਆ। ਸੋ ਉਹ ਤਸਵੀਰ ਉੱਥੋਂ ਹਟਾ ਕੇ ਹੁਣ ਉੱਥੇ ਇੱਕ ਪੇਂਟਿੰਗ ਲਾ ਦਿੱਤੀ ਗਈ ਆ, ਜਿਹਦੇ ਵਿੱਚ ਚਾਣਕਿਆ, ਭਗਵਾਨ ਕ੍ਰਿਸ਼ਨ, ਭਾਰਤੀ ਸੈਨਾਵਾਂ ਦੇ ਕੁਝ ਹੈਲੀਕਾਪਟਰ, ਟੈਂਕ ਵਗੈਰਾ ਦਿਖਾਏ ਗਏ ਆ। ਸੋ ਜਨਰਲ ਜਗਜੀਤ ਸਿੰਘ ਅਰੋੜਾ ਵਾਲੀ ਤਸਵੀਰ ਉੱਥੋਂ ਹਟਾ ਦਿੱਤੀ ਗਈ ਆ। ਦੂਜੀ ਮਿਸਾਲ ਮਿਲੀ ਆ ਡਾਕਟਰ ਮਨਮੋਹਨ ਸਿੰਘ ਦੇ ਸੰਸਕਾਰ ਲਈ 2 ਗਜ਼ ਜ਼ਮੀਨ ਜਿਹੜੀ ਆ ਰਾਜਘਾਟ ਦੇ ਵਿੱਚ ਨਹੀਂ ਦਿੱਤੀ ਗਈ। ਡਾਕਟਰ ਮਨਮੋਹਨ ਸਿੰਘ ਨੇ ਸਿੱਖਾਂ ਲਈ ਕੀ ਕੀਤਾ ਜਾਂ ਸਿੱਖਾਂ ਦਾ ਮਾੜਾ ਕੀਤਾ ਜਾਂ ਚੰਗਾ ਕੀਤਾ, ਉਹ ਇੱਕ ਵੱਖਰੀ ਜਿਹੜੀ ਬਹਿਸ ਦਾ ਵਿਸ਼ਾ ਆ। ਪਰ ਇਹ ਗੱਲ ਮੰਨਣੀ ਪਊਗੀ ਕਿ ਡਾਕਟਰ ਮਨਮੋਹਨ ਸਿੰਘ ਨੂੰ ਦੁਨੀਆ ਭਰ ਦੇ ਜਿਹੜੇ ਵੱਡੇ ਆਗੂ ਸੀ ਉਹ ਸਤਿਕਾਰ ਦਿੰਦੇ ਸੀਗੇ। ਭਾਰਤ ਵਿੱਚ ਵੀ ਉਹਨਾਂ ਦਾ ਬਹੁਤ ਸਤਿਕਾਰ ਜਿਹੜਾ ਹੁੰਦਾ ਸੀਗਾ। ਇੱਕ ਪ੍ਰਧਾਨ ਮੰਤਰੀ ਦੇ ਤੌਰ ਦੇ ਉੱਤੇ ਉਹਨਾਂ ਦਾ ਜਿਹੜਾ ਸੰਸਕਾਰ ਆ ਉਹ ਰਾਜਘਾਟ ਵਿੱਚ ਹੋਣਾ ਬਣਦਾ ਸੀਗਾ, ਪਰ ਕਿਉਂਕਿ ਉਹ ਸਿੱਖ ਸੀਗੇ, ਦਸਤਾਰਧਾਰੀ ਸੀਗੇ, ਸੋ ਇਸ ਕਰਕੇ ਔਕਾਤ ਦਿਖਾਈ ਗਈ ਤੇ 2 ਗਜ਼ ਜ਼ਮੀਨ ਰਾਜਘਾਟ ਦੇ ਵਿੱਚ ਨਾ ਦੇ ਕੇ ਉਹਨਾਂ ਦਾ ਸੰਸਕਾਰ ਇੱਕ ਸਧਾਰਨ ਜਿਹੜੀ ਥਾਂ ਦੇ ਉੱਤੇ ਕਰਨ ਵਾਸਤੇ ਮਜਬੂਰ ਕੀਤਾ ਗਿਆ। ਸੋ ਸੁਨੇਹਾ ਜਿਹੜਾ ਜੀ ਵਾਰ-ਵਾਰ ਇਹੀ ਦਿੱਤਾ ਜਾ ਰਿਹਾ ਵੀ ਤੁਸੀਂ ਜਿੰਨੇ ਮਰਜ਼ੀ ਭਾਰਤੀ ਬਣ ਜਾਓ, ਜਿੰਨੇ ਮਰਜ਼ੀ ਤੁਸੀਂ ਦਸਤਾਰਾਂ ਵਾਲਿਆਂ ਦੇ ਉਲਟ ਆਪ ਹੋ ਜਾਵੋ, ਜਿੰਨੀਆਂ ਮਰਜ਼ੀ ਤੁਸੀਂ ਭਗਤੀ ਦੀਆਂ ਗੱਲਾਂ ਕਰ ਲਓ, ਵਾਹ ਵਾਹ ਕਰ ਲਓ, ਉਹਨਾਂ ਨੇ ਤੁਹਾਨੂੰ ਆਪਣੇ ਬਰਾਬਰ 2 ਗਜ਼ ਜ਼ਮੀਨ ਵੀ ਜਿਹੜੀ ਆ ਉਹ ਨਹੀਂ ਦੇਣੀ ਆ। 1984 ਦੇ ਵਿੱਚ ਵੀ ਇਹੀ ਸੋਚ ਸੀ। ਇਸੇ ਸੋਚ ਦੇ ਅਧੀਨ ਵੱਡੇ ਵੱਡੇ ਜਿਹੜੇ ਵਪਾਰੀ ਸੀਗੇ, ਵੱਡੇ ਵੱਡੇ ਰਾਸ਼ਟਰਪਤੀ ਵਰਗੇ ਅਹੁਦਿਆਂ ਦੇ ਉੱਤੇ ਬੈਠੇ ਲੋਕ ਸੀਗੇ, ਉਹਨਾਂ ਨੂੰ ਹਿੰਦੂਤਵੀ ਭੀੜਾਂ ਨੇ ਕੁੱਟ-ਕੁੱਟ ਭਜਾਇਆ ਸੀਗਾ, ਮਾਰਿਆ ਸੀਗਾ, ਉਹਨਾਂ ਦੇ ਵਪਾਰਾਂ ਨੂੰ ਅੱਗਾਂ ਲਾਈਆਂ ਸੀਗੀਆਂ। ਤੇ ਸੋਚ ਲਗਭਗ ਉਹੀ ਚੱਲ ਰਹੀ ਆ। ਪੱਗ ਜਿਹੜੀ ਆ ਇਹਨਾਂ ਨੂੰ ਸੋਹੰਦੀ ਨਹੀਂ ਹੈਗੀ, ਚਾਹੇ ਉਹ ਪੱਗ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਹੋਵੇ ਤੇ ਚਾਹੇ ਡਾਕਟਰ ਮਨਮੋਹਨ ਸਿੰਘ ਦੀ ਹੋਵੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੀ, ਤਾਂ Punjab ਦੇ ਵਿੱਚ ਇੱਕ ਬੜਾ ਚਿੰਤਾਜਨਕ ਮਾਹੌਲ ਬਣਿਆ ਕਿ ਜਿਹੜੀਆਂ ਸਿੱਖ ਧਿਰਾਂ ਦੇ ਵਿੱਚ ਲੋਕ ਬੋਲਣ ਵਾਲੇ ਆ, ਭਾਰਤੀ ਨੈਰੇਟਿਵ ਨੂੰ ਖੁੰਢਾ ਕਰਨ ਵਾਲੇ ਆ, ਉਹਨਾਂ ਦੇ ਉੱਤੇ ਹਮਲੇ ਹੁੰਦੇ ਆ। ਤਾਜ਼ਾ ਹਮਲਾ ਬਾਬਾ ਬਖਸ਼ੀਸ਼ ਸਿੰਘ ਉੱਤੇ ਹੋਇਆ। ਬਾਬਾ ਬਖਸ਼ੀਸ਼ ਸਿੰਘ ਜਿਹੜੇ ਕਿ ਸਿੱਖ ਖਾੜਕੂ ਆ, ਸਿੱਖ ਚਿੰਤਕ ਆ, ਗੋਲੀ ਸਿੱਕਾ ਚਲਾਉਂਦੇ ਰਹੇ ਆ, ਬੰਬ ਚਲਾਉਂਦੇ ਰਹੇ ਆ ਤੇ ਅੱਜ ਕੱਲ੍ਹ ਆਪਣੀ ਬੋਲਬਾਣੀ ਦੇ ਨਾਲ, ਆਪਣੇ ਤਰਕ ਦਲੀਲਾਂ ਦੇ ਨਾਲ ਦੁਸ਼ਮਣ ਦਾ ਨੈਰੇਟਿਵ ਖੁੰਢਾ ਕਰਦੇ ਆ। ਉਹਨਾਂ ਦੇ ਉੱਤੇ ਘਾਤ ਲਾ ਕੇ ਹਮਲਾ ਕੀਤਾ ਗਿਆ। ਪਹਿਲਾਂ ਜਿਹੜਾ ਗੱਡੀਆਂ ਦੇ ਰਾਹੀਂ ਉਹਨਾਂ ਦੇ ਉੱਤੇ ਮਗਰ ਹਮਲਾ ਕੀਤਾ ਗਿਆ, 3 ਗੱਡੀਆਂ ਨੇ ਘੇਰਿਆ, ਉਹਨਾਂ ਦਾ ਪਿੱਛਾ ਕੀਤਾ, ਉਹਨਾਂ ਨੂੰ ਫੇਟ ਮਾਰੀ ਆ, ਫਿਰ ਗੋਲੀਆਂ ਚਲਾਈਆਂ ਗਈਆਂ। ਉਹ ਆਪ ਤਾਂ ਬਚ ਗਏ, ਪਰ ਉਹਨਾਂ ਦੀ ਗੱਡੀ ਦੇ ਉੱਤੇ ਗੋਲੀਆਂ ਜਿਹੜੀਆਂ ਜ਼ਰੂਰ ਲੱਗੀਆਂ। ਹਮਲਾਵਰ ਮੌਕੇ ਤੋਂ ਫਰਾਰ ਹੋ ਗਏ ਆ। ਬਾਬਾ ਬਖਸ਼ੀਸ਼ ਸਿੰਘ ਨੇ ਕੌਮ ਲਈ ਕੀ ਕੀਤਾ, ਪੰਥ ਲਈ ਕੀ ਕੀਤਾ, ਇਹਦੇ ਬਦਲੇ ਭਾਰਤੀ ਹਕੂਮਤ ਨੇ ਉਹਨਾਂ ਦੇ ਨਾਲ ਕੀ ਕੀਤਾ, ਇਹਦੇ ਬਾਰੇ ਬਹੁਤ ਕੁਝ ਲੋਕਾਂ ਨੂੰ ਪਤਾ ਹੈਗਾ ਆ, ਕੁਛ ਲੁਕਿਆ ਛਿਪਿਆ ਨਹੀਂ ਆ। ਉਹਨਾਂ ਦੀ ਕੁਰਬਾਨੀ ਜਿਹੜੀ ਆ ਉਹ ਜੱਗ ਜ਼ਾਹਰ ਆ। ਪਰ ਇਹ ਜਿਹੜੇ ਹਮਲੇ ਹੋ ਰਹੇ ਆ, ਖੇਡ ਸਮਝਣ ਨੂੰ ਬੜੀ ਲੋੜ ਆ। ਸਰਕਾਰ ਦੂਹਰੀ ਖੇਡ ਖੇਡ ਰਹੀ ਆ। ਇੱਕ ਤਾਂ ਆਪਣੇ ਪਿਆਦੇ ਵਿੱਚ ਸਿੱਖ ਧੜਿਆਂ 'ਚ ਛੱਡੇ ਹੋਏ ਆ, ਜਿਨ੍ਹਾਂ ਦਾ ਕੰਮ ਆਪਸੀ ਫੁੱਟ, ਆਪਸੀ ਕਲੇਸ਼ ਨੂੰ ਵਧਾਉਣਾ ਆ। ਉਹਨਾਂ ਦੇ ਮਗਰ ਸਾਡੇ ਕਈ ਭੋਲੇ ਭਾਲੇ ਲਾਈ ਲੱਗ ਵੀਰ ਭੈਣਾਂ ਲੱਗ ਜਾਂਦੇ ਆ ਜਾਂ ਮੋਟੇ ਦਿਮਾਗ ਵਾਲੇ ਲੱਗ ਜਾਂਦੇ ਆ ਤੇ ਇਹਨਾਂ ਦੇ ਮਗਰ ਲੱਗ ਕੇ ਆਪਸ ਵਿੱਚ ਲੜਦੇ ਰਹਿੰਦੇ ਆ ਤੇ ਸਰਕਾਰ ਦਾ ਕੰਮ ਜਿਹੜਾ ਸੌਖਾ ਕਰਦੇ ਆ। ਤੇ ਸਰਕਾਰ ਜਦੋਂ ਇਹਨਾਂ ਨੂੰ ਖਤਮ ਕਰਦੀ ਆ, ਉਦੋਂ ਇਹ ਨਹੀਂ ਦੇਖਦੀ ਵੀ ਕਿਹੜਾ ਕਿਹਦੇ ਨਾਲ ਲੜਦਾ ਸੀਗਾ, ਉਹਨਾਂ ਵੱਲੋਂ ਬਰਾਬਰ ਸਰਕਾਰ ਵੱਲੋਂ ਖਤਮ ਕੀਤਾ ਜਾਂਦਾ।
ਆਪਾਂ ਕੁਝ ਸਾਲਾਂ ਦੀ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ Punjab ਦਾ ਇੱਕ ਸੂਰਬੀਰ ਭਾਈ ਜੋਗਾ ਸਿੰਘ ਖਾਲਿਸਤਾਨੀ, ਜਿਹੜਾ ਹਰ ਮਸਲੇ ਦੇ ਵਿੱਚ ਬਰਛਾ ਕੱਢ ਕੇ ਖੜ੍ਹ ਜਾਂਦਾ ਹੁੰਦਾ ਸੀ, ਉਹਨੂੰ ਇੱਕ ਹਾਦਸੇ ਦੇ ਵਿੱਚ ਮਰਵਾਇਆ ਗਿਆ। ਫਿਰ ਰੌਸ਼ਨ ਦਿਮਾਗ ਦੀਪ ਸਿੱਧੂ, ਜਿਹਦੇ ਉੱਤੇ ਕੌਮ ਨੂੰ ਬੜੀਆਂ ਆਸਾਂ ਸੀਗੀਆਂ, ਉਹ ਸਟੇਟ ਦੀ ਅੱਖ 'ਚ ਰੜਕਣ ਲੱਗਾ, ਉਹਨੂੰ ਮਰਵਾਇਆ ਗਿਆ। ਭਾਈ ਅੰਮ੍ਰਿਤਪਾਲ ਸਿੰਘ ਨੇ ਬਾਹਰੋਂ ਜਾ ਕੇ Punjab ਦੇ ਵਿੱਚ ਚਿਣਗ ਜਗਾਈ, ਖਾਲਸਾ ਵਹੀਰ ਚਲਾਈ, ਸਿੱਖ ਨੌਜਵਾਨੀ ਨੂੰ ਜਥੇਬੰਦ ਕੀਤਾ, ਸਿੱਖ ਲੋਕ ਉਹਦੇ ਮਗਰ ਇਕੱਠੇ ਹੋਣ ਲੱਗੇ। ਉਹਨੂੰ ਖਤਮ ਨਹੀਂ ਕਰਵਾ ਸਕੇ ਤਾਂ ਚੱਕ ਕੇ ਉਹਨੂੰ ਇਸ ਵੇਲੇ ਝੂਠੇ ਕੇਸ ਪਾ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਕਾਲੇ ਪਾਣੀ ਵਾਂਗੂ ਤਾੜਿਆ ਹੋਇਆ। ਫਿਰ ਇੰਗਲੈਂਡ ਦੇ ਵਿੱਚ ਭਾਈ ਅਵਤਾਰ ਸਿੰਘ ਖੰਡਾ ਮਰਵਾਇਆ ਗਿਆ, ਭਾਈ ਹਰਦੀਪ ਸਿੰਘ ਨਿੱਝਰ, ਭਾਈ ਪਰਮਜੀਤ ਸਿੰਘ ਪੰਜਵੜ ਕ੍ਰਮਵਾਰ Canada ਤੇ ਪਾਕਿਸਤਾਨ ਵਿੱਚ ਖਤਮ ਕਰਵਾਏ ਗਏ। ਤੇ ਫਿਰ ਗੱਲ ਆਈ ਗੁਰਪਤਵੰਤ ਸਿੰਘ ਪੰਨੂ ਦੀ। ਸਿੱਖਾਂ ਦੀ ਆਜ਼ਾਦੀ ਦੀ ਲਹਿਰ ਨੂੰ ਘਰ ਘਰ ਪਹੁੰਚਾਉਣ ਵਾਲਾ ਵਕੀਲ ਗੁਰਪਤਵੰਤ ਸਿੰਘ ਪੰਨੂ, ਉਹਨੂੰ ਮਾਰਨ ਦੀ ਸਾਜ਼ਿਸ਼ ਅਮਰੀਕਾ ਵਿੱਚ ਘੜੀ ਗਈ, ਜਿਹੜੀ ਕਿ ਸਿਰੇ ਨਹੀਂ ਚੜ੍ਹੀ। ਉਸ ਤੋਂ ਬਾਅਦ ਵਿੱਚ ਉਹ ਸੂਚੀ ਬਾਹਰ ਆਈ 30 ਸਿੱਖਾਂ ਦੀ, ਜਿਹੜੇ ਕਿ ਉੱਤਰੀ ਅਮਰੀਕਾ ਵਿੱਚ ਸਿੱਖਾਂ ਦੀ ਆਜ਼ਾਦੀ ਦੀ ਗੱਲ ਕਰਦੇ ਆ, ਉਹਨਾਂ ਨੂੰ Canada ਅਮਰੀਕਾ ਵਿੱਚ ਮਰਵਾਇਆ ਜਾਣਾ ਸੀਗਾ, ਪਰ ਭਾਰਤੀ ਸਾਜ਼ਿਸ਼ ਘਾੜੇ ਆਪ ਹੀ ਫੜੇ ਗਏ ਆ। ਫਿਰ ਗੁਰਪ੍ਰੀਤ ਸਿੰਘ ਹਰੀ ਨੌ ਨੌਜਵਾਨ ਮਰਾਇਆ ਗਿਆ ਤੇ ਹੁਣ ਵਾਰੀ ਸੀ ਬਾਬਾ ਬਖਸ਼ੀਸ਼ ਸਿੰਘ ਦੀ। ਹੋ ਸਕਦਾ ਵੀ ਇੱਕ ਅੱਧਾ ਕੇਸ ਮੈਂ ਭੁੱਲ ਵੀ ਗਿਆ ਹੋਵਾਂਗਾ। ਇਹ ਜਿਹੜੇ ਬਹੁਤੇ ਲੋਕ ਆ ਆਪਸ ਵਿੱਚ ਲੜਦੇ ਆ, ਇਹਨਾਂ ਨੂੰ ਲੱਗਦਾ ਕਿ ਸਾਡੀ ਆਪਸ ਵਿੱਚ ਇਹ ਲੜਾਈ ਆ, ਇਹ ਸਾਡਾ ਆਪਸ ਵਿੱਚ ਜਿਹੜਾ ਝਗੜਾ ਆ, ਪਰ ਇਹਨਾਂ ਸਾਰਿਆਂ ਮਾਮਲਿਆਂ 'ਚ ਇੱਕੋ ਗੱਲ ਸਾਂਝੀ ਆ ਕਿ ਇਹਨਾਂ ਦੇ ਵਿੱਚ ਜਿੱਥੇ ਆਪਸ ਵਿੱਚ ਲੜਦੇ ਆ, ਉੱਥੇ ਇਹਨਾਂ ਦੀ ਕਿਤੇ ਨਾ ਕਿਤੇ ਜੰਗ ਜਿਹੜੀ ਆ ਉਹ ਦੁਸ਼ਮਣ ਨਾਲ ਆ, ਤੇ ਦੁਸ਼ਮਣ ਇਹ ਗੱਲ ਨੂੰ ਚੰਗੀ ਤਰ੍ਹਾਂ ਸਮਝਦਾ ਆ। ਸੋ ਆਪਸੀ ਕਲੇਸ਼ ਪਵਾਇਆ ਜਾਂਦਾ, ਇਹਨਾਂ ਨੂੰ ਉਲਝਾਇਆ ਜਾਂਦਾ, ਫਿਰ ਉਸ ਕਲੇਸ਼ ਨੂੰ ਬਹੁਤ ਨੀਵੇਂ ਪੱਧਰ ਤੇ ਲਿਜਾਇਆ ਜਾਂਦਾ ਤੇ ਫਿਰ ਤੀਜੇ ਪਾਸਿਓਂ ਇੱਕ ਧਿਰ ਦਾ ਬੰਦਾ ਮਾਰ ਦਿੱਤਾ ਜਾਂਦਾ ਤੇ ਉਹ ਦੂਜੀ ਧਿਰ ਦੇ ਉੱਤੇ ਫਿਰ ਦੋਸ਼ ਆਪਣੇ ਆਪ ਲੱਗ ਜਾਂਦਾ ਆ। ਇਸ ਸਾਰੇ ਵਰਤਾਰੇ ਵਿੱਚ ਦੁਖੀ ਆ ਉਹ ਆਮ ਸਿੱਖ, ਜਿਹੜਾ ਕਿਸੇ ਵੀ ਧੜੇ ਦੇ ਨਾਲ ਨਹੀਂ ਜੁੜਿਆ ਹੋਇਆ, ਉਹ ਕਿਸੇ ਧੜੇ 'ਚ ਬੱਝਾ ਨਹੀਂ ਹੈਗਾ, ਉਹ ਸਿੱਖ ਸੰਘਰਸ਼ ਨੂੰ ਪਿਆਰ ਕਰਨ ਵਾਲਾ ਆਮ ਸਿੱਖ ਆ ਤੇ ਉਹ ਸਾਰਿਆਂ ਦਾ ਸਤਿਕਾਰ ਕਰਦਾ ਆ। ਸੋ ਜਦੋਂ ਕਿਸੇ ਵੀ ਧੜੇ ਦੇ ਉੱਤੇ ਹਮਲਾ ਹੁੰਦਾ, ਉਹਦਾ ਦਿਲ ਰੋਂਦਾ ਆ, ਉਹਨੂੰ ਦਿਸ ਰਿਹਾ ਆ ਵੀ ਹੋ ਕੀ ਰਿਹਾ ਆ, ਵੀ ਇਹ ਜਿਹੜੀ ਆਪਸੀ ਕਲੇਸ਼ ਆ, ਆਪਸੀ ਲੜਾਈ ਆ, ਇਹਦਾ ਫਾਇਦਾ ਕੌਣ ਚੱਕ ਰਿਹਾ ਆ। ਪਰ ਬੜੇ ਦੁੱਖ ਦੀ ਗੱਲ ਆ ਕਿ ਧੜਿਆਂ 'ਚ ਬੱਝੇ ਸਿੱਖਾਂ ਦੀਆਂ ਅੱਖਾਂ ਦੇ ਉੱਤੇ ਏਡੀ ਪੱਟੀ ਬੱਝੀ ਹੋਈ ਆ ਕਿ ਉਹਨਾਂ ਨੂੰ ਦਿਖਾਈ ਹੋਈ ਨਹੀਂ ਦੇ ਰਿਹਾ ਕਿ ਉਹਨਾਂ ਨੂੰ ਕੌਣ ਵਰਤ ਰਿਹਾ ਆ ਜਾਂ ਕਿਹੜੀ ਖੇਡ ਦੇ ਵਿੱਚ ਉਹ ਖੇਡ ਰਹੇ ਆ, ਭਰਾ ਮਾਰੂ ਜੰਗ ਨੂੰ ਪਿੱਛੋਂ ਹਵਾ ਕੌਣ ਦੇ ਰਿਹਾ ਆ। ਸੋ ਬਾਬਾ ਬਖਸ਼ੀਸ਼ ਸਿੰਘ ਹਰ ਮੁੱਦੇ ਉੱਤੇ ਬੋਲਦਾ ਰਿਹਾ ਆ, ਉਹਦੇ ਉੱਤੇ ਜਿਹੜਾ ਹਮਲਾ ਹੋਇਆ ਬੜਾ ਮੰਦਭਾਗਾ ਆ, ਇਹਨੂੰ ਸਮਝਣਾ ਚਾਹੀਦਾ ਆ। ਸੋ ਕੌਮ ਨੂੰ ਆਪਣੇ ਹਰ ਯੋਧੇ ਦੀ ਰਾਖੀ ਕਰਨੀ ਪੈਣੀ ਆ, ਚਾਹੇ ਉਹ ਬਾਬਾ ਬਖਸ਼ੀਸ਼ ਸਿੰਘ ਆ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਆ, ਚਾਹੇ ਉਹ ਗੁਰਪਤਵੰਤ ਸਿੰਘ ਪੰਨੂ ਆ, ਚਾਹੇ ਭਾਈ ਦਲਜੀਤ ਸਿੰਘ ਬਿੱਟੂ ਆ, ਚਾਹੇ ਪਰਮਜੀਤ ਸਿੰਘ ਮੰਡ ਆ, ਚਾਹੇ ਭਾਈ ਹਵਾਰਾ, ਤਾਰਾ, ਭਿਉਰਾ ਜਾਂ ਰਾਜੋਆਣਾ ਆ, ਜਿਹੜੇ ਵੀ ਆਪੋ ਆਪਣੇ ਤਰੀਕੇ ਦੇ ਨਾਲ ਕਿਸੇ ਵੀ ਤਰ੍ਹਾਂ ਲੱਗੇ ਹੋਏ ਆ। ਤੁਸੀਂ ਕਿਸੇ ਇੱਕ ਧੜੇ 'ਚ ਬੱਝੇ ਹੋ ਸਕਦੇ ਆ, ਪਰ ਨਿਸ਼ਾਨਾ ਜਿਹੜਾ ਇੱਕ ਆ, ਤੇ ਇਸ ਕਰਕੇ ਆਪਸੀ ਲੜਾਈ ਤੋਂ ਜਿਹੜਾ ਉਹ ਕਿਨਾਰਾ ਕਰਨਾ ਚਾਹੀਦਾ ਆ, ਕਿਉਂਕਿ ਜਿਹੜੇ ਯੋਧੇ ਆ ਕੋਈ ਇੱਕ ਦਿਨ 'ਚ ਨਹੀਂ ਬਣੇ, ਇਹਦੇ ਲਈ ਸਮਾਂ ਲੱਗਾ ਆ। ਤੇ ਜਿਹੜਾ ਇੱਕ ਧੜੇ ਦੀ ਅੱਖ ਨਾਲ ਨਹੀਂ ਇਹਨਾਂ ਨੂੰ ਦੇਖੋ, ਪੰਥ ਜਿਹੜਾ ਇਹਨਾਂ ਨੂੰ ਸਾਰਿਆਂ ਨੂੰ ਇੱਕੋ ਜਿਹੇ ਤੌਰ ਦੇ ਉੱਤੇ ਦੇਖਦਾ ਆ ਤੇ ਧੜਿਆਂ ਨੂੰ ਵੀ ਇਸ ਤਰੀਕੇ ਦੇਖਣਾ ਪੈਣਾ ਆ ਜੇਕਰ ਗੱਲ ਗਾਂਹ ਲੈ ਕੇ ਜਾਣੀ ਆ। ਅਖੀਰ ਦੇ ਵਿੱਚ ਗੱਲਬਾਤ ਕਰੀਏ ਕਿਸਾਨ ਮੋਰਚੇ ਦੀ।
ਤੇ ਜਿੱਥੇ ਸੁਪਰੀਮ ਕੋਰਟ ਵੱਲੋਂ ਆਰਡਰ ਦਿੱਤਾ ਗਿਆ ਕਿ 31 ਦਸੰਬਰ ਤੱਕ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ ਜਾਂ ਹਸਪਤਾਲ ਪਹੁੰਚਾਓ ਜਾਂ ਉਹਨਾਂ ਦੀ ਭੁੱਖ ਹੜਤਾਲ ਜਿਹੜੀ ਉਹ ਖਤਮ ਕਰਵਾਓ, ਤਾਂ ਉਹਦੇ ਵਾਸਤੇ ਲੱਗਦਾ ਕਿ ਜ਼ਬਰਦਸਤੀ ਹੋ ਸਕਦੀ ਆ। ਇਸ ਦੇ ਮੱਦੇਨਜ਼ਰ ਕਿਸਾਨ ਮੋਰਚੇ ਦੇ ਵਿੱਚੋਂ ਬਹੁਤ ਸਾਰੀਆਂ ਧਿਰਾਂ ਜਿਹੜੀਆਂ ਉਹ ਉਹਨਾਂ ਦੀ ਰਾਖੀ ਵਾਸਤੇ ਇੱਕ ਘੇਰਾ ਬਣਾ ਕੇ ਉਹਨਾਂ ਦੇ ਪਿੰਡ ਖਨੌਰੀ ਨੇੜੇ ਢਾਬੀ ਗੁੱਜਰਾਂ ਵਿਖੇ ਪਹੁੰਚ ਗਏ ਆ ਤੇ ਸਰਕਾਰੀ ਕੋਸ਼ਿਸ਼ਾਂ ਨੂੰ ਸਫਲ ਬਣਾਇਆ ਜਾਊਗਾ ਤਾਂ ਕਿ ਇਹ ਮਰਨ ਵਰਤ ਜਬਰੀ ਨਾ ਤੁੜਾਇਆ ਜਾ ਸਕੇ। ਦੂਜੇ ਪਾਸੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ Punjab ਬੰਦ ਦਾ ਸੱਦਾ ਦਿੱਤਾ ਗਿਆ ਸੀਗਾ, ਉਹਨੂੰ ਪੂਰੇ Punjab ਦੇ ਵਿੱਚ ਭਰਵਾਂ ਹੁੰਗਾਰਾ ਮਿਲਿਆ ਆ। 200 ਤੋਂ ਵੱਧ ਥਾਵਾਂ ਦੇ ਉੱਤੇ ਕਿਸਾਨਾਂ ਨੇ ਧਰਨੇ ਲਾਏ ਆ, ਟ੍ਰੈਫਿਕ ਰੋਕਿਆ, ਰੇਲ ਗੱਡੀਆਂ, ਬੱਸਾਂ ਤੇ ਬਾਜ਼ਾਰ ਜਿਹੜੇ ਆ ਤਕਰੀਬਨ ਬੰਦ ਰਹੇ ਆ। ਵਿਆਹ ਸ਼ਾਦੀਆਂ ਵਾਲਿਆਂ ਨੂੰ, ਐਮਰਜੈਂਸੀ ਸੇਵਾਵਾਂ ਵਾਲਿਆਂ ਨੂੰ ਨਹੀਂ ਰੋਕਿਆ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਮਰਦ, ਔਰਤਾਂ ਤੇ ਨੌਜਵਾਨ ਇਹਨਾਂ ਦੇ ਵਿੱਚ ਧਰਨਿਆਂ ਦੇ ਵਿੱਚ ਸ਼ਾਮਲ ਹੋਏ ਆ। ਤੇ ਕਈ ਥਾਈਂ ਕਿਸਾਨਾਂ ਵੱਲੋਂ ਬਾਜ਼ਾਰ ਬੰਦ ਕਰਾਉਣ ਦੇ ਵਿਰੋਧ ਵਿੱਚ ਜਿਹੜੇ ਸੰਘੀ ਆ ਉਹਨਾਂ ਨੇ ਵਿਰੋਧ ਵੀ ਕੀਤਾ ਆ, ਆਪਸ ਵਿੱਚ ਤਕਰਾਰ ਵੀ ਹੋਏ ਆ। ਤੇ ਹੁਣ ਜਿਹੜੀ ਗੱਲ ਸਮੁੱਚੇ ਤੌਰ ਦੇ ਉੱਤੇ ਸਾਹਮਣੇ ਆ ਰਹੀ ਆ ਕਿ ਜਦੋਂ ਕੋਈ ਇਹੋ ਜਿਹਾ ਬੰਦ ਹੁੰਦਾ ਤੇ ਉਹਦੇ ਨਾਲ ਆਪਣੇ ਲੋਕ ਜ਼ਿਆਦਾ ਪ੍ਰਭਾਵਿਤ ਹੁੰਦੇ ਆ, ਰੌਲਾ ਦਿੱਲੀ ਨਾਲ ਆ। ਸੋ ਜਦੋਂ ਆਪਣੇ ਲੋਕ ਤੰਗ ਹੁੰਦੇ ਆ ਤਾਂ ਕਈ ਲੋਕਾਂ ਨੂੰ ਇਹ ਲੱਗਦਾ ਕਿ ਆਪਣੇ ਲੋਕ ਤੰਗ ਨਹੀਂ ਹੋਣੇ ਚਾਹੀਦੇ, ਪ੍ਰੋਗਰਾਮ ਇਹੋ ਜਿਹੇ ਲਿਖਣੇ ਚਾਹੀਦੇ ਆ ਜਿਨ੍ਹਾਂ ਦੇ ਨਾਲ ਦਿੱਲੀ ਤੰਗ ਹੋਵੇ, ਦਿੱਲੀ ਬੈਠੇ ਜਿਹੜੇ ਸਿਆਸਤਦਾਨ ਆ ਉਹ ਤੰਗ ਹੋਣ। ਸੋ ਇਸ ਕਰਕੇ Punjab ਦੇ ਲੋਕਾਂ ਵੱਲੋਂ, ਬਾਹਰ ਬੈਠਿਆਂ ਵੱਲੋਂ ਤੇ ਅੱਡ ਅੱਡ ਜਿਹੜੇ ਸੋਚਵਾਨ ਲੋਕ ਆ ਉਹ ਇਹ ਕਹਿ ਰਹੇ ਆ ਕਿ Punjab ਦੇ ਕਿਸਾਨ ਆਗੂਆਂ ਨੂੰ ਕੋਈ ਇਹੋ ਜਿਹੀ ਨੀਤੀ ਤਿਆਰ ਕਰਨੀ ਚਾਹੀਦੀ ਆ ਕਿ ਜਿਹੜੇ ਸਿਆਸਤਦਾਨ ਨੇ ਉਹਨਾਂ ਦੇ ਰਾਹ ਘੇਰੇ ਜਾਣ, ਉਹਨਾਂ ਦੇ ਘਰ ਤੇ ਦਫ਼ਤਰ ਘੇਰੇ ਜਾਣ, ਉਹਨਾਂ ਦਾ ਬਾਹਰ ਨਿਕਲਣਾ ਔਖਾ ਬਣਾਇਆ ਜਾਵੇ, ਖਾਸ ਕਰਕੇ ਜਿਹੜੇ MP ਆ, ਤਾਂ ਕਿ ਗੱਲ ਦਿੱਲੀ ਦੇ ਕੰਨਾਂ ਤੱਕ ਪਹੁੰਚਾਈ ਜਾਵੇ। ਆਪਸ ਦੇ ਵਿੱਚ Punjab 'ਚ ਬੰਦ ਕਰਕੇ ਉਨਾ ਫਾਇਦਾ ਨਹੀਂ ਹੁੰਦਾ, ਉਹਦੇ ਨਾਲ ਆਮ ਲੋਕਾਂ ਦੀ ਖੱਜਲ ਖੁਆਰੀ ਵੱਧਦੀ ਆ ਅਤੇ ਨਾਲ ਦੀ ਨਾਲ ਜਿਹੜੇ ਆਮ ਲੋਕਾਂ ਦਾ ਕਿਸਾਨ ਮੋਰਚੇ ਪ੍ਰਤੀ ਸਤਿਕਾਰ ਆ ਉਹਨੂੰ ਸੱਟ ਵੱਜਦੀ ਆ। ਇਸ ਵੱਲ ਤਵੱਜੋ ਦੇਣ ਦੀ ਲੋੜ ਆ। ਰੌਲਾ ਦਿੱਲੀ ਨਾਲ ਆ ਤੇ ਸੰਘਰਸ਼ ਵੀ ਉਹੋ ਜਿਹਾ ਹੋਣਾ ਚਾਹੀਦਾ ਜਿਹਦੇ ਨਾਲ ਦਿੱਲੀ ਨੂੰ ਥੋੜ੍ਹਾ ਬਹੁਤਾ ਸੇਕ ਲੱਗੇ। Punjab ਦੇ ਲੋਕ ਨਾਲ ਰੱਖਣੇ ਬੜੇ ਜ਼ਰੂਰੀ ਆ ਜੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ, ਕੱਲ੍ਹ ਨੂੰ ਫਿਰ ਤੁਹਾਡੇ ਨਾਲ ਖਬਰਾਂ ਵਿਚਾਰਾਂ ਦੀ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।